ਵਿੱਚੋਂ ਦੀ ਜਿਹੜਾ ਜੰਮੂ ਕਟਰਾ ਐਕਸਪ੍ਰੈਸ ਰੋਡ ਲੰਘ ਰਿਹਾ ਵਾ, ਉਹਦੇ ਤੇ ਜਥੇਬੰਦੀ ਨੂੰ ਤਿੰਨ ਸਾਲ ਹੋ ਗਏ ਤਕਰੀਬਨ ਲੜਾਈ ਲੜਦਿਆਂ ਨੂੰ। ਇੱਥੇ ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ, ਜਿਹੜੀਆਂ ਬਿਨਾਂ ਹੱਲ ਕੀਤੇ ਧੱਕੇਸ਼ਾਹੀ ਦੇ ਨਾਲ ਰੋਡ ਕੱਢਿਆ ਜਾ ਰਿਹਾ। ਅਜਿਹੇ ਕਿਸਾਨ ਨੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਪਿਆ। ਉਹਦੇ ਤੇ ਪਿਛਲੇ ਦਿਨੀ ਪਿੰਡ ਖੁੱਡੀ ਚੀਮੇ ਜਿਹੜਾ ਭੇੜ ਹੋਇਆ ਸੀ, ਉਹਦੇ ਤੇ ਫਿਰ ਜਥੇਬੰਦੀ ਦੀ ਮੀਟਿੰਗ ਲੱਗ ਕੇ ਤੇ ਇੱਕ ਐਕਸ਼ਨ ਨਿਕਲਿਆ ਸੀ, ਦੇਵੀਦਾਸਪੁਰੇ ਸੱਤ ਤਰੀਕ ਨੂੰ ਜਿਹੜੀ ਆ ਉਹ ਰੇਲ ਰੋਕਣੀ ਸੀ। ਚਲੋ ਰੇਲ ਤੇ ਆਪਾਂ ਗਏ ਨਹੀਂ ਆ, ਰੇਲ ਰੋਕੀ ਨਹੀਂ। ਉੱਥੇ ਉੱਚ ਲੈਵਲ ਦੇ ਆਗੂ ਬਾਰਡਰ ਰੇਂਜ ਆਈਜੀ ਸਾਹਿਬ ਆਏ, ਜਿਨ੍ਹਾਂ ਦੇ ਨਾਲ ਕਮਿਟਮੈਂਟ ਹੋਈ। ਉਹਨਾਂ ਨੇ ਪੰਤਾਲੀ ਦਿਨ ਦਾ ਜਿਹੜਾ ਸਮਾਂ ਵਾ ਉਹ ਮੰਗਿਆ ਸੀ ਵੀ ਜਿਨ੍ਹਾਂ ਕਿਸਾਨਾਂ ਦੀਆਂ ਮੁਸ਼ਕਲਾਂ ਵਾ, ਜਿਨ੍ਹਾਂ ਨੇ ਪੈਸੇ ਨਹੀਂ ਲਏ, ਪੰਤਾਲੀ ਦਿਨਾਂ ਤੱਕ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਕੇ ਤੇ ਉਹਨਾਂ ਦੇ ਖਾਤੇ ਦੇ ਵਿੱਚ ਪੂਰੇ ਪੈਸੇ ਪਾ ਕੇ ਤੇ ਫੇਰ ਕਬਜ਼ਾ ਲਿਆ ਜਾਊਗਾ। ਓਨਾ ਚਿਰ ਜਿੰਨਾ ਜ਼ਮੀਨਾਂ ਦੇ ਲੋਕਾਂ ਨੇ ਪੈਸੇ ਚੁੱਕ ਲਏ ਨੇ, ਉਹਨਾਂ ਤੇ ਹੀ ਕੰਮ ਸ਼ੁਰੂ ਕੀਤਾ ਜਾਊਗਾ। ਤੇ ਪ੍ਰਸ਼ਾਸਨ ਜਿਹੜਾ ਉਹ ਬਾਰ-ਬਾਰ ਉਹ ਜਿਹੜੀ ਕਮਿਟਮੈਂਟ ਨੂੰ ਤੋੜ ਕੇ ਤੇ ਕਬਜ਼ਾ ਲੈਣ ਆ ਰਿਹਾ। ਅੱਜ ਇੱਥੇ ਭਾਰੀ ਫੋਰਸ ਬਲ ਵਾ। ਸਾਡੇ ਆਗੂਆਂ ਦੇ ਉੱਤੇ ਆਈਜੀ ਸਾਹਿਬ ਨਾਲ ਗੱਲਬਾਤ ਹੋਈ ਆ ਤੇ ਉਹਨਾਂ ਦਾ ਇਹ ਕਹਿਣਾ ਵਾ ਵੀ ਜਥੇਬੰਦੀ ਸਾਨੂੰ ਗੁੰਮਰਾਹ ਕਰ ਰਹੀ ਆ, ਥੱਲੇ ਇਹੋ ਜਿਹਾ ਕੋਈ ਕੰਮ ਨਹੀਂ ਹੋ ਰਿਹਾ, ਕਿਤੇ ਫੋਰਸ ਨਹੀਂ ਗੀ, ਕਿਤੇ ਵੀ ਧੱਕੇਸ਼ਾਹੀ ਦੇ ਕੰਮ ਨਾਲ ਜਿਹੜਾ ਕੰਮ ਉਹ ਨਹੀਂ ਚੱਲ ਰਿਹਾ। ਅਸੀਂ ਆਨੇ ਵੀ ਉੱਧਰ ਦੇਖੋ, ਸਾਰੇ ਜ਼ਿਲ੍ਹੇ ਦੀ ਜਿਹੜੀ ਫੋਰਸ ਆ ਉਹ ਇੱਥੇ ਇਕੱਠੀ ਕਰਕੇ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਪੰਜਾਬ ਪੁਲਿਸ ਦਾ ਇੱਥੇ ਜਿਹੜਾ ਮੁਲਾਜ਼ਮ ਆ ਚਾਰ ਚੁਫੇਰੇ ਲਾਇਆ ਵਾ ਤੇ ਜਥੇਬੰਦੀ ਦੇ ਵੀ ਆਗੂ ਇੱਥੇ ਜਿਹੜੇ ਆ ਉਹ ਇਕੱਠੇ ਹੋਏ ਆ ਹੁਣ ਮੀਟਿੰਗ ਲਾ ਕੇ। ਤੇ ਅਗਲੀ ਜਿਹੜੀ ਆ।
ਤੁਹਾਡੇ ਚੋਂ ਕਿਸਾਨ ਹੈਗੇ ਜਿਨ੍ਹਾਂ ਦੇ ਅੱਜ ਜ਼ਮੀਨ ਪੈਸਿਆਂ ਦੀ ਪਈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੋਈ ਪੈਸਾ ਪਾਇਆ ਸਰਕਾਰ ਨੇ ਤੁਹਾਡੇ ਪੈ- ਕ- ਕ- ਪੈ- ਖਾਤਿਆਂ 'ਚ?
ਮੈਂ ਬਿਲਕੁਲ ਨਹੀਂ ਜੀ, ਨਾ ਆਪਾਂ ਕੋਈ ਪੈਸਾ ਲਿਆ, ਨਾ ਕੋਈ ਇਹੋ ਜਿਹੀ ਸਾਡੇ ਨਾਲ ਕੋਈ ਕਮਿਟਮੈਂਟ ਕੀਤੀ। ਧੱਕੇ ਦੇ ਨਾਲ ਡੀਐਸਪੀ ਕਹਿੰਦਾ ਸੀ ਅੱਜ ਵੀ ਜਾਓ ਗੱਡੀਆਂ 'ਚ ਬਹਿ ਜਾਓ, ਕੰਮ ਇਹ ਚੱਲਣਾ, ਕਿਸੇ ਨੇ ਪੈਸੇ ਲਏ ਨਹੀਂ ਚੱਲਣੇ, ਕੰਟੀਨਿਊ ਚੱਲਣਾ ਵਾ, ਚਲਾਤਾ ਉਹਨਾਂ ਨੇ ਧੱਕੇ ਨਾਲ। ਦੇਖ ਲਓ ਆ ਮੇਰਾ ਘਰ ਜੇ ਨਾਲ ਲਾਗੇ ਆ, ਟੋਏ ਮਾਰ ਦਿੱਤੇ ਆ, ਕੋਈ ਪੈਸਾ ਮੈਂ ਨਹੀਂ ਲਿਆ।
ਹਾਂਜੀ, ਇਹ ਜੇ ਆ ਬਈ ਬਾ- ਬਾਪੂ ਜੀ ਤੁਹਾਡੇ ਨਾਲ ਖਲੋਤੇ, ਇਹਨਾਂ ਦੇ ਖਾਤਿਆਂ 'ਚ ਵੀ ਪੈਸੇ। ਹੁਣ ਕਿਸਾਨ ਆਗੂਆਂ ਨੇ ਕੋਈ ਐਲਾਨ ਕੀਤਾ ਵਾ, ਕਿਸਾਨ ਆਗੂ ਅੱਗੇ ਨੂੰ ਵਧਣ ਲੱਗੇ ਆ ਤੇ ਕਿਸਾਨ ਆਗੂ ਅੱਗੇ ਨੂੰ ਭਾਈ ਵਧਣ ਲੱਗੇ ਆ ਤੇ ਮੈਂ ਤੁਹਾਨੂੰ ਉਹ ਵੀ ਤਸਵੀਰਾਂ ਵਿਖਾਊਂਗਾ ਕਿ ਜਿਹੜੀਆਂ ਪੋਕਲੈਨਾਂ ਹੁਣ ਡੱਕਣਗੇ ਤੇ ਪੋਕਲੈਨਾਂ ਡੱਕਣਗੇ ਕਿਸਾਨ।
ਬੱਚਾ ਚੋਕ ਮਾਰੀ ਨਾ ਹੋ ਜਾ ਗਾੜੀ। ਉਹ ਚਾਚੇ ਨੂੰ ਆਜੋ ਆਜੋ।